ਤ੍ਵੈ ਪ੍ਰਸਾਦ ਦੀਰਘ ਤ੍ਰਿਭੰਗੀ ਛੰਦ। ਤੇਰੀ ਕਿਰਪਾ ਨਾਲ ਦੀਰਘ ਤ੍ਰਿਭੰਗੀ ਛੰਦ। ਦੁਰਜਨ ਦਲ ਦੰਡਨ ਅਸੁਰ ਬਿਹੰਡਨ ਦੁਸ਼ਟ ਨਿਕੰਦਨ ਆਦ ਬ੍ਰਿਤੇ। ਦੁਸ਼ਟਾਂ ਦੇ ਦਲਾਂ ਨੂੰ ਦੰਡ ਦੇਣਾ, ਦੈਂਤਾਂ ਨੂੰ ਨਸ਼ਟ ਕਰਨਾ ਅਤੇ ਦੁਰਜਨਾਂ ਨੂੰ ਜੜ੍ਹੋਂ ਪੁੱਟਣਾ, ਜਿਸ ਦਾ ਆਦਿ ਕਾਲ ਤੋਂ ਸੁਭਾਅ ਹੈ। ਚਛਰਾਸੁਰ ਮਾਰਨ ਪਤਿਤ ਉਧਾਰਨ ਨਰਕ ਨਿਵਾਰਨ ਗੂੜ ਗਤੇ। ਜਿੱਛਰ ਦੈਂਤ ਨੂੰ ਮਾਰਨ ਵਾਲੀ, ਪਾਪੀਆਂ ਦਾ ਉਧਾਰ ਕਰਨ ਵਾਲੀ, ਨਰਕਾਂ ਤੋਂ ਬਚਾਉਣ ਵਾਲੀ, ਜਿਸ ਦੀ ਗਤੀ ਬਹੁਤ ਗੰਭੀਰ ਹੈ। ਅਛੈ ਅਖੰਡੇ ਤੇਜ ਪ੍ਰਚੰਡੇ ਖੰਡ ਉਦੰਡੇ ਅਲਖ ਮਤੇ। ਹੇ ਨਾ ਨਸ਼ਟ ਹੋਣ ਵਾਲੀ, ਨਾ ਖੰਡਿਤ ਹੋਣ ਵਾਲੀ, ਪ੍ਰਚੰਡ ਤੇਜ ਵਾਲੀ, ਘਮੰਡੀਆਂ ਨੂੰ ਖੰਡ ਖੰਡ ਕਰਨ ਵਾਲੀ ਅਤੇ ਗੁੱਝੇ ਵਿਚਾਰਾਂ ਵਾਲੀ। ਜੈ ਜੈ ਹੋਸੀ ਮਹਿਖਾਸੁਰ ਮਰਦਨ ਰਮ ਕਪਰਦਨ ਛਤਰ ਛਿਤੇ। ਮਹਿਖਾਸੁਰ ਨੂੰ ਮਾਰਨ ਵਾਲੀ, ਸੁੰਦਰ ਕੇਸਾਂ ਦਾ ਜੂੜਾ ਕਰਨ ਵਾਲੀ ਅਤੇ ਪ੍ਰਿਥਵੀ ਉੱਤੇ ਛਤਰ ਪਸਾਰਨ ਵਾਲੀ, ਤੇਰੀ ਜੈ ਜੈਕਾਰ ਹੋਵੇ। ਅਸੁਰ ਬਿਹੰਡਨ ਦੁਸ਼ਟ ਨਿਕੰਦਨ ਪੁਸ਼ਟ ਉਦੰਡਨ ਰੂਪ ਅਤੇ। ਹੇ ਦੈਤਾਂ ਨੂੰ ਮਾਰਨ ਵਾਲੀ, ਦੁਸ਼ਟਾਂ ਨੂੰ ਜੜ੍ਹੋਂ ਪੁੱਟਣ ਵਾਲੀ, ਅਤਿਅੰਤ ਬਲਵਾਨ ਭੁਜਾਵਾਂ ਵਾਲੇ ਰੂਪ ਵਾਲੀ। ਚੰਡਾਸੁਰ ਚੰਡਣ ਮੁੰਡ ਬਿਹੰਡਣ ਧੂਮਰ ਬਿਧਸਨ ਮਹਿਖ ਮਤੇ। ਚੰਡ ਦੈਤ ਨੂੰ ਮਾਰਨ ਵਾਲੀ, ਮੁੰਡ ਦੈਂਤ ਨੂੰ ਨਸ਼ਟ ਕਰਨ ਵਾਲੀ, ਧੂਮਰ ਲੋਚਨ ਨੂੰ ਖਤਮ ਕਰਨ ਵਾਲੀ ਅਤੇ ਮਹਿਖਾਸੁਰ ਦੇ ਮੱਥੇ ਨੂੰ ਫੋੜਨ ਵਾਲੀ। ਦਾਨਵੀ ਪਰਹਾਰਨ ਨਰਕ ਨਿਵਾਰਨ ਅਦਿਮ ਉਧਾਰਨ ਉਰਦ ਅਦੇ। ਦੈਂਤਾਂ ਦਾ ਸੰਘਾਰ ਕਰਨ ਵਾਲੀ, ਨਰਕਾਂ ਤੋਂ ਬਚਾਉਣ ਵਾਲੀ, ਪਾਪੀਆਂ ਦਾ ਉਧਾਰ ਕਰਨ ਵਾਲੀ, ਆਕਾਸ਼ ਅਤੇ ਪਾਤਾਲ ਵਿੱਚ ਵਿਆਪਕ ਰੂਪ ਵਾਲੀ। ਜੈ ਜੈ ਹੋਸੀ ਮਹਿਖਾਸੁਰ ਮਰਦਨ ਰਮ ਕਪਰਦਨ ਆਦ ਬ੍ਰਿਤੇ। ਮਹਿਖਾਸੁਰ ਨੂੰ ਮਾਰਨ ਵਾਲੀ, ਸੁੰਦਰ ਕੇਸਾਂ ਦਾ ਜੂੜਾ ਕਰਨ ਵਾਲੀ, ਆਦ ਬਿਰਤੀ ਤੇਰੀ ਜੈ ਜੈਕਾਰ ਹੋਵੇ। ਡਾਵਰੂ ਡਵੰਕੈ ਬੱਬਰ ਬਵੰਕੈ ਭੁਜਾ ਫਰੰਕੈ ਤੇਜ ਬਰੰ। ਜਿਸ ਦਾ ਡੌਰੂ ਡਮ ਡਮ ਕਰਕੇ ਵੱਜਦਾ ਹੈ, ਬੱਬਰ ਸ਼ੇਰ ਬੁੱਕਦਾ ਹੈ, ਅਤ ਅਧਿਕ ਤੇਜਸਵੀ ਭੁਜਾਵਾਂ ਫਰਕਦੀਆਂ ਹਨ। ਲੰਕੁੜੀਆ ਫਾਥੈ ਆਯੁਧ ਬਾਂਧੈ ਸੈਨ ਬਿਮਰਦਨ ਕਾਲ ਅਸੁਰੰ। ਸ਼ਸਤਰ ਸਜਾ ਕੇ ਹਨੂਮਾਨ ਤੇਰੇ ਅੱਗੇ ਛਾਲਾਂ ਮਾਰਦਾ ਜਾ ਰਿਹਾ ਹੈ, ਮਾਨੋ ਦੈਂਤਾਂ ਦੀ ਸੈਨਾ ਨੂੰ ਨਸ਼ਟ ਕਰਨ ਲਈ ਕਾਲ ਰੂਪ ਹੋਵੇ।
ਅਸ਼ਟਾਯੁਧ ਚਮਕੈ ਭੂਖਣ ਦਮਕੈ, ਅਤਿ ਸਤ ਝਮਕੈ ਫੁੰਕ ਫਨਨ। ਤੇਰੇ ਅੱਠ ਹੱਥਾਂ ਵਿੱਚ ਸ਼ਸਤਰ ਚਮਕਦੇ ਹਨ, ਗਹਿਣੇ ਲਿਸ਼ਕ ਰਹੇ ਹਨ, ਮਾਨੋ ਅਤ ਚਿੱਟੇ ਸੱਪ ਵੈਰੀਆਂ ਨੂੰ ਫੁੰਕਾਰ ਰਹੇ ਹੋਣ। ਜੈ ਜੈ ਹੋਸੀ ਮਹਿਕਾਸੁਰ ਮਰਦਨ, ਰਮ ਕਪਰਦਨ ਦੈਤ ਜਿਨੰ। ਹੇ ਮਹਿਕਾਸੁਰ ਦੈਂਤ ਨੂੰ ਮਾਰਨ ਵਾਲੀ, ਸੁੰਦਰ ਕੇਸ਼ਾਂ ਦਾ ਜੂੜਾ ਕਰਨ ਵਾਲੀ ਅਤੇ ਦੈਤਾਂ ਨੂੰ ਜਿੱਤਣ ਵਾਲੀ, ਤੇਰੀ ਜੈ ਜੈਕਾਰ ਹੋਵੇ। ਚੰਡਾਸੁਰ ਚੰਡਣ ਮੁੰਡ ਬਿਮੁੰਡਨ, ਖੰਡ ਅਖੰਡਨ ਖੂਨ ਖਿਤੇ। ਹੇ ਯੁੱਧ ਭੂਮੀ ਵਿੱਚ ਚੰਡ ਦੈਤ ਨੂੰ ਮਾਰਨ ਵਾਲੀ, ਮੁੰਡ ਦੈਤ ਨੂੰ ਖਤਮ ਕਰਨ ਵਾਲੀ ਅਤੇ ਟੋਟੇ ਨਾ ਕੀਤੇ ਜਾ ਸਕਣ ਵਾਲਿਆਂ ਦੇ ਟੋਟੇ ਕਰਨ ਵਾਲੀ। ਦਾਮਣੀ ਦਮਕਣ ਧੁਜਾ ਫਰਕਨ, ਫਣੀ ਫੁਕਾਰਨ ਜੋਧ ਜਿਤੇ। ਬਿਜਲੀ ਵਾਂਗ ਚਮਕਣ ਵਾਲੀ, ਝੂਲਦੇ ਝੰਡਿਆਂ ਵਾਲੀ, ਸੱਪ ਵਾਂਗ ਸ਼ੂਕਦੇ ਤੀਰਾਂ ਵਾਲੀ ਅਤੇ ਯੋਧਿਆਂ ਨੂੰ ਜਿੱਤਣ ਵਾਲੀ। ਸਰਧਾਰ ਬਿਬਰਖਣ ਦੁਸ਼ਟ ਪਰਕਰਖਣ, ਪੁਸ਼ਟ ਪਰਹਰਖਣ ਦੁਸ਼ਟ ਮਥੇ। ਤੀਰਾਂ ਦਾ ਮੀਂਹ ਵਸਾਉਣ ਵਾਲੀ, ਦੁਸ਼ਟਾਂ ਨੂੰ ਘਸੀਟ ਘਸੀਟ ਕੇ ਮਾਰਨ ਵਾਲੀ, ਬਲਵਾਨ ਯੋਧਿਆਂ ਨੂੰ ਪ੍ਰਸੰਨ ਕਰਨ ਵਾਲੀ ਅਤੇ ਦੁਸ਼ਟਾਂ ਨੂੰ ਮਿੱਧਣ ਵਾਲੀ। ਜੈ ਜੈ ਹੋਸੀ ਮਹਿਖਾਸੁਰ ਮਰਦਨ, ਭੂਮ ਆਕਾਸ ਤਲ ਉਰਦ ਅਦੇ। ਮਹਿਖਾਸੁਰ ਨੂੰ ਮਾਰਨ ਵਾਲੀ, ਭੂਮੀ ਆਕਾਸ਼ ਪਾਤਾਲ ਉੱਪਰ ਹੇਠਾਂ ਸਭ ਵਿੱਚ ਵਿਆਪਤ, ਤੇਰੀ ਜੈ ਜੈਕਾਰ ਹੋਵੇ। ਦਾਮਨੀ ਪ੍ਰਹਾਸਨ ਸੋ ਛਬ ਨਿਵਾਸਨ, ਸਿਸ਼ਟ ਪ੍ਰਕਾਸ਼ਨ ਗੂੜ ਗਤੇ। ਹੇ ਬਿਜਲੀ ਦੀ ਚਮਕ ਵਰਗੇ ਹਾਸੇ ਵਾਲੀ, ਅਤ ਸੁੰਦਰਤਾ ਵਿੱਚ ਨਿਵਾਸ ਕਰਨ ਵਾਲੀ, ਅਤਿਅੰਤ ਸੁੰਦਰੀ, ਸ੍ਰਿਸ਼ਟੀ ਦਾ ਪ੍ਰਕਾਸ਼ ਕਰਨ ਵਾਲੀ, ਗੰਭੀਰ ਗਤੀ ਵਾਲੀ। ਰਕਤਾਸੁਰ ਆਚਨ ਜੁਧ ਪਰਮਾਚਨ, ਨਿਰਦੈ ਨਰਾਚਨ ਧਰਮ ਬ੍ਰਿਤੇ। ਦੈਂਤਾਂ ਦਾ ਲਹੂ ਪੀਣ ਵਾਲੀ, ਯੁੱਧ ਵਿੱਚ ਉਤਸ਼ਾਹ ਵਧਾਉਣ ਵਾਲੀ, ਜ਼ਾਲਮਾਂ ਨੂੰ ਖਾ ਜਾਣ ਵਾਲੀ, ਧਾਰਮਿਕ ਬਿਰਤੀ ਵਾਲੀ। ਸਰੋਨਤ ਅਚਿੰਤੀ ਅਨਲ ਬਿਵੰਤੀ, ਜੋਗ ਜਯੰਤੀ ਖੜਕ ਧਰੇ। ਲਹੂ ਪੀਣ ਵਾਲੀ, ਅਗਨੀ ਉਗਲਣ ਵਾਲੀ, ਯੋਗ ਮਾਇਆ ਨੂੰ ਜਿੱਤਣ ਵਾਲੀ ਅਤੇ ਖੜਕ ਧਾਰਨ ਕਰਨ ਵਾਲੀ। ਜੈ ਜੈ ਹੋਸੀ ਮਹਿਕਾਸੁਰ ਮਰਦਨ, ਪਾਪ ਬਿਨਾਸਨ ਧਰਮ ਕਰੇ। ਮਹਿਕਾਸੁਰ ਨੂੰ ਮਾਰਨ ਵਾਲੀ, ਪਾਪਾਂ ਦਾ ਨਾਸ਼ ਕਰਨ ਵਾਲੀ, ਧਰਮ ਦੀ ਸਥਾਪਨਾ ਕਰਨ ਵਾਲੀ, ਤੇਰੀ ਜੈ ਜੈਕਾਰ ਹੋਵੇ।
ਅਗ ਓਘ ਨਿਵਾਰਨ ਦੁਸ਼ਟ ਪਰਜਾਰਨ, ਸ੍ਰਿਸ਼ਟ ਉਬਾਰਨ ਸੁਧ ਮਤੇ। ਹੇ ਸਾਰੇ ਪਾਪਾਂ ਨੂੰ ਖਤਮ ਕਰਨ ਵਾਲੀ, ਦੁਸ਼ਟਾਂ ਨੂੰ ਸਾੜਨ ਵਾਲੀ, ਸ੍ਰਿਸ਼ਟੀ ਦਾ ਉਧਾਰ ਕਰਨ ਵਾਲੀ ਅਤੇ ਸ਼ੁੱਧ ਮਤ ਵਾਲੀ। ਫਨੀਅਰ ਫੁਕਾਰਨ ਬਾਘ ਬੁਕਾਰਨ, ਸ਼ਸਤਰ ਪ੍ਰਹਾਰਨ ਸਾਧ ਮਤੇ। ਗਲ ਵਿੱਚ ਪਾਏ ਫੁੰਕਾਰਦੇ ਸੱਪਾਂ ਵਾਲੀ, ਸ਼ੇਰ ਨੂੰ ਬਕਾਉਣ ਵਾਲੀ, ਸ਼ਸਤਰਾਂ ਨੂੰ ਚਲਾਉਣ ਵਾਲੀ ਅਤੇ ਸਾਧੂ ਮੱਤ ਵਾਲੀ। ਸਹਿਥੀ ਸਹਾਰਨ ਅਸ਼ਟ ਪ੍ਰਬਾਰਨ, ਬੋਲ ਵਿਵਾਹਨ ਤੇਜ ਅਤੁਲੰ। ਸਹਿਥੀ ਆਦਿ ਸ਼ਸਤਰ ਅੱਠਾਂ ਭੁਜਾਵਾਂ ਨਾਲ ਚਲਾਉਣ ਵਾਲੀ, ਕਵਚ ਧਾਰਨ ਕਰਨ ਵਾਲੀ, ਬੋਲਾਂ ਨੂੰ ਪੂਰਾ ਕਰਨ ਵਾਲੀ ਅਤੇ ਅਤੁੱਲ ਤੇਜ ਵਾਲੀ। ਜੈ ਜੈ ਹੋਸੀ ਮਹਿਕਾਸੁਰ ਮਰਦਨ, ਭੂਮ ਆਕਾਸ ਪਾਤਾਲ ਜਲੰ। ਮਹਿਕਾਸੁਰ ਨੂੰ ਮਾਰਨ ਵਾਲੀ ਅਤੇ ਭੂਮੀ, ਆਕਾਸ਼, ਪਾਤਾਲ ਅਤੇ ਜਲ ਵਿੱਚ ਨਿਵਾਸ ਕਰਨ ਵਾਲੀ ਤੇਰੀ ਜੈ ਜੈਕਾਰ ਹੋਵੇ। ਚਾਚਰ ਚਮਕਾਰਨ ਚਿਛੁਰ ਹਾਰਨ, ਧੂਮ ਧੁਕਾਰਨ ਦਰਪ ਮੱਥੇ। ਹੇ ਯੁੱਧ ਭੂਮੀ ਵਿੱਚ ਸ਼ਸਤਰ ਨੂੰ ਚਮਕਾਉਣ ਵਾਲੀ, ਚਿਛੁਰ ਰਾਖਸ਼ ਨੂੰ ਮਾਰਨ ਵਾਲੀ, ਧੂਮਰ ਲੋਚਨ ਦੈਤ ਨੂੰ ਬੋਟੀ ਬੋਟੀ ਕਰਕੇ ਮਾਰਨ ਵਾਲੀ। ਦਾੜੀ ਪਰਦੰਤੇ ਜੋਗ ਜਯੰਤੇ, ਮਨੁਜ ਮਥੰਤੇ ਗੂੜ ਕਥੇ। ਅਤੇ ਵੈਰੀਆਂ ਦੇ ਅਹੰਕਾਰ ਨੂੰ ਮੱਥਣ ਵਾਲੀ, ਅਨਾਰ ਦੇ ਦਾਣਿਆਂ ਵਰਗੇ ਸੋਹਣੇ ਅਤੇ ਪੱਕੇ ਦੰਦਾਂ ਵਾਲੀ, ਯੋਗ ਮਾਇਆ ਕਾਰਨ ਜਿੱਤਣ ਵਾਲੇ ਮਨੁੱਖਾਂ ਨੂੰ ਰਗੜਨ ਵਾਲੀ ਅਤੇ ਗੂੜ ਬਿਰਤਾਂਤ ਵਾਲੀ। ਕਰਮ ਪ੍ਰਸਾਰਣ ਚੰਦ ਪ੍ਰਕਾਸ਼ਣ, ਸੂਰਜ ਪਰਤੇਜਣ ਅਸ਼ਟ ਭੁਜੇ। ਕਰਮਾਂ ਨੂੰ ਨਸ਼ਟ ਕਰਨ ਵਾਲੀ, ਚੰਦਰਮਾ ਵਰਗੇ ਪ੍ਰਕਾਸ਼ ਵਾਲੀ, ਸੂਰਜ ਨਾਲੋਂ ਵੀ ਤੀਬਰ ਤੇਜ ਵਾਲੀ ਅਤੇ ਅੱਠ ਭੁਜਾਵਾਂ ਵਾਲੀ। ਜੈ ਜੈ ਹੋਸੀ ਮਹਿਕਾਸੁਰ ਮਰਦਨ, ਭਰਮ ਬਿਨਾਸਨ ਧਰਮ ਤੁਜੇ। ਮਹਿਕਾਸੁਰ ਨੂੰ ਮਾਰਨ ਵਾਲੀ, ਭਰਮਾਂ ਨੂੰ ਨਸ਼ਟ ਕਰਨ ਵਾਲੀ ਅਤੇ ਧਰਮ ਦੀ ਧੁਜਾ ਤੇਰੀ ਜੈ ਜੈਕਾਰ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।